ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਪੰਜਾਬ ਪੈਂਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਤਹਿਸੀਲ ਫਗਵਾੜਾ ਦੀ ਮਾਸਿਕ ਮੀਟਿੰਗ ਸੀਨੀਅਰ ਮੀਤ ਪ੍ਰਧਾਨ ਸ਼ੀਤਲ ਰਾਮ ਬੰਗਾ ਦੀ ਪ੍ਰਧਾਨਗੀ ਹੇਠ ਫਗਵਾੜਾ ਵਿਖੇ ਹੋਈ। ਮੀਟਿੰਗ ਦੀ ਸਮੁੱਚੀ ਕਾਰਵਾਈ ਨੂੰ ਮੀਟਿੰਗ ਦਾ ਏਜੰਡਾ ਪੇਸ਼ ਕਰਦੇ ਹੋਏ ਜਨਰਲ ਸਕੱਤਰ ਕੁਲਦੀਪ ਸਿੰਘ ਕੋੜਾ ਨੇ ਚਲਾਇਆ। ਮੀਟਿੰਗ ਨੂੰ ਸੰਬੋਧਨ ਕਰਦਿਆਂ ਐਸੋਸੀਏਸ਼ਨ ਦੇ ਸਰਪ੍ਰਸਤ ਅਤੇ ਗੌਰਮੈਂਟ ਟੀਚਰ ਯੂਨੀਅਨ ਪੰਜਾਬ ਦੇ ਸਾਬਕਾ ਸੂਬਾ ਪ੍ਰਧਾਨ ਸਾਥੀ ਕਰਨੈਲ ਸਿੰਘ ਸੰਧੂ ਨੇ ਕਿਹਾ ਕਿ ਦੇਸ਼ ਅੰਦਰ 16 ਫਰਵਰੀ ਦੀ ਕੌਮੀ ਹੜਤਾਲ ਕੇਂਦਰ ਸਰਕਾਰ ਦੀਆਂ ਆਮ ਲੋਕਾਂ, ਮੁਲਾਜ਼ਮਾਂ, ਮਜ਼ਦੂਰਾਂ, ਕਿਰਤੀ ਲੋਕਾਂ ਦੀ ਲੁੱਟ ਕਰਨ ਵਾਲੀਆਂ ਨੀਤੀਆਂ, ਨਿੱਜੀਕਰਨ ਅਤੇ ਕਾਰਪੋਰੇਟ ਘਰਾਣਿਆਂ ਨੂੰ ਬੇਸ਼ਕੀਮਤੀ ਲਾਭ ਦੇਣ ਵਾਲੀਆਂ ਨੀਤੀਆਂ ਅਤੇ ਪਬਲਿਕ ਅਦਾਰਿਆਂ ਨੂੰ ਲਗਾਤਾਰ ਪ੍ਰਾਈਵੇਟ ਹੱਥਾਂ ਵਿੱਚ ਕੌਡੀਆਂ ਦੇ ਭਾਅ ਵੇਚਣ ਦੇ ਵਿਰੁੱਧ ਕੀਤੀ ਜਾ ਰਹੀ ਹੈ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਸੀਤਾ ਰਾਮ ਬੰਗਾ, ਸਰਪ੍ਰਸਤ ਕਰਨੈਲ ਸਿੰਘ ਸੰਧੂ, ਜਨਰਲ ਸਕੱਤਰ ਕੁਲਦੀਪ ਸਿੰਘ ਕੋੜਾ, ਵਿੱਤ ਸਕੱਤਰ ਹਰਿੰਦਰ ਸਿੰਘ, ਜੁਆਇੰਟ ਵਿੱਤ ਸਕੱਤਰ ਗੁਰਨਾਮ ਸਿੰਘ ਸੈਣੀ, ਸਾਧੂ ਰਾਮ ਜੱਖੂ, ਸਤਪਾਲ ਸਿੰਘ, ਕ੍ਰਿਸ਼ਨ ਗੋਪਾਲ ਚੋਪੜਾ, ਹਰਭਜਨ ਲਾਲ ਕੌਲ, ਕੇ ਕੇ ਪਾਂਡੇ, ਗਿਆਨਚੰਦ, ਹਰਭਜਨ ਲਾਲ, ਰਤਨ ਸਿੰਘ ਆਦਿ ਸਾਥੀ ਹਾਜ਼ਰ ਹੋਏ।
ਮੁਰਦਾਬਾਦ, ਮੁਰਦਾਬਾਦ! ਡੀਏ ਦੀਆਂ ਰੋਕੀਆਂ ਕਿਸ਼ਤਾਂ ਰਿਲੀਜ਼ ਕਰੋ।
ਰਿਲੀਜ਼ ਕਰੋ, ਰਿਲੀਜ਼ ਕਰੋ।
ਪੇ ਕਮਿਸ਼ਨ ਦਾ ਏਰੀਅਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮੈਂ ਕਰਨੈਲ ਸਿੰਘ ਸੰਧੂ, ਸਾਬਕਾ ਪ੍ਰਧਾਨ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ, ਤੇ ਹੁਣ ਮੈਂ ਪੈਨਸ਼ਨਰਸ ਵਿੱਚ ਕੰਮ ਕਰਦਾ। ਮੇਰੇ ਸਾਥੀ ਸਾਰੇ, ਅੱਜ ਸਾਡੀ ਪੈਨਸ਼ਨਰਸ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਮੁੱਖ ਤੌਰ ਤੇ ਤਿੰਨ ਏਜੰਡੇ ਸੀਗੇ। ਪਹਿਲਾ ਏਜੰਡਾ, 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾ ਰਿਹਾ। ਇਹ ਹਿੰਦੁਸਤਾਨ ਦੀਆਂ ਸਾਰੀਆਂ ਹੀ ਸਾਂਝੀਆਂ ਟ੍ਰੇਡ ਯੂਨੀਅਨਾਂ, ਸਰਕਾਰੀ ਮੁਲਾਜ਼ਮ ਵੀ, ਸਟੇਟ ਗਵਰਨਮੈਂਟ EMPLOYEES ਵੀ, ਸੈਂਟਰਲ ਗਵਰਨਮੈਂਟ EMPLOYEES ਵੀ ਤੇ ਹੋਰ ਜਿੰਨੇ ਵੀ EMPLOYEE ਹੈਗੇ ਆ, ਤੇ ਉਹਦੇ ਸਮਰਥਨ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਜਿਹੜੀਆਂ ਜਨਤਕ ਜਥੇਬੰਦੀਆਂ ਆ, ਉਹ ਇਹਨੂੰ ਸਪੋਰਟ ਕਰ ਰਹੀਆਂ ਤੇ ਹਰੇਕ ਥਾਂ ਮਤਲਬ ਜਾਮ ਕਰਨਾ ਚਾਹੁੰਦੇ ਆ। ਇੱਕ ਅਸੀਂ ਅੱਜ ਉਹਦੇ ਲਈ ਵਿਚਾਰ ਕਰਦੇ ਸੀ, ਅਸੀਂ ਪੈਨਸ਼ਨਰ ਉਹਦੇ ਵਿੱਚ ਕਿੰਨਾ ਕੁ ਯੋਗਦਾਨ ਪਾ ਸਕਦੇ ਆ, ਤੇ ਸਾਰੇ ਸਾਥੀਆਂ ਨੂੰ ਕਿਹਾ ਵੀ ਆਪਣੇ ਸਾਥੀ ਹੋਰ ਲੈ ਕੇ ਆਓ, ਤਾਂ ਕਿ ਇਹ ਇੱਕ ਬਹੁਤ ਵੱਡਾ ਕਾਜ ਆ। ਜੇ ਸਾਨੂੰ ਸਾਥੀ ਜਿਹੜੇ ਮਿਲਦੇ ਉਹਨਾਂ ਨੂੰ ਵੀ ਸਮਝਾਉਣ ਵਾਲੀ ਗੱਲ ਆ ਕਿ ਭਾਰਤ ਬੰਦ ਕਰਨਾ ਤੇ ਕਰਨਾ ਕਿਉਂ ਚਾਹੀਦਾ, ਕਿਉਂਕਿ ਮਹਿੰਗਾਈ ਬੇਲੋੜੀ ਵੱਧ ਰਹੀ ਆ, ਲੋਕਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਜਾ ਰਹੀਆਂ, ਖੁਰਾਕ, ਖਾਦ ਪਦਾਰਥ ਆ ਜਿਹੜੇ ਉਹ ਅੱਤ ਮਹਿੰਗੇ ਹੋ ਰਹੇ ਆ, ਪੈਟਰੋਲੀਅਮ ਪ੍ਰੋਡਕਟ ਮਹਿੰਗੇ ਹੋ ਰਹੇ ਆ, ਸਾਡੇ ਜਿਹੜੇ ਇਨਪੁਟਸ ਆ ਜਿਹੜੀ ਸਾਨੂੰ ਜੀਵਨ 'ਚ ਚਾਹੀਦਾ ਉਹ ਲਗਾਤਾਰ ਵੱਧ ਰਿਹਾ, ਪਰ ਸਾਡੀਆਂ ਜਿਹੜੀਆਂ ਆਮਦਨਾਂ ਆ ਉਹ ਲਗਾਤਾਰ ਘਟ ਰਹੀਆਂ। ਸਾਡਾ ਡੀਏ ਨਹੀਂ ਦਿੱਤਾ ਜਾ ਰਿਹਾ ਤੇ ਸਾਡੇ ਜਿਹੜੇ ਏਰੀਅਰ ਆ ਉਹ ਮੁਲਾਜ਼ਮਾਂ ਦੇ ਦਿੱਤੇ ਨਹੀਂ ਜਾ ਰਹੇ, ਪੈਨਸ਼ਨਰਾਂ ਦੇ ਨਹੀਂ ਏਰੀਅਰ ਦਿੱਤੇ ਜਾ ਰਹੇ। ਉਹਦੇ ਵਿਰੋਧ ਦੇ ਵਿੱਚ ਅਸੀਂ 16 ਫਰਵਰੀ ਨੂੰ ਬੰਦ ਕਰ ਰਹੇ ਹਾਂ। ਅੱਜ ਸਾਡਾ ਉਹਦੇ ਲਈ ਸੀਗਾ। ਦੂਜਾ, 25 ਤਰੀਕ ਨੂੰ, ਆਹੀ 25 ਫਰਵਰੀ, ਜਿਹੜੀ 1/1/4 ਤੋਂ ਸਰਕਾਰ ਨੇ ਪੈਨਸ਼ਨ ਬੰਦ ਕਰ ਦਿੱਤੀ। ਬੰਦ ਇਸ ਕਰਕੇ ਕੀਤੀ ਆ, ਉਹ ਕਹਿੰਦੇ ਸਾਰੀ ਦੁਨੀਆ 'ਚ ਹੀ ਆ, ਪਰ ਸਾਰੀ ਦੁਨੀਆ 'ਚ ਸੋਸ਼ਲ ਵੈਲਫੇਅਰ ਵਾਲੀ ਪੈਨਸ਼ਨ ਦਿੰਦੇ ਆ ਜਿਹੜੀ ਗੁਜ਼ਾਰੇ ਜੋਗੀ ਹੋਵੇ। ਤੇ ਸਾਡੇ ਸਾਥੀ ਰਿਟਾਇਰ ਹੋਏ ਆ, ਇੱਥੇ ਹੀ ਆ ਸਾਡੇ ਨਾਲ ਇੱਕ, ਇਹਨਾਂ ਨੂੰ 3100 ਰੁਪਈਆ ਪੈਨਸ਼ਨ ਮਿਲਦੀ ਆ। ਕੀ 3100 ਰੁਪਏ ਦੇ ਵਿੱਚ ਗੁਜ਼ਾਰਾ ਹੋ ਸਕਦਾ? ਇਹ 25 ਫਰਵਰੀ ਨੂੰ ਮਤਲਬ ਐਕਸ਼ਨ ਕਰ ਰਹੇ ਆ ਸਾਡਾ, ਇਹ ਅਸੀਂ ਉਹਦਾ ਸਮਰਥਨ ਕਰਦੇ ਆ।
ਸੰਗਰੂਰ ਵਿਖੇ ਸਵਾਈ ਵੈਲੀ ਆ।
ਹੈਂ?
ਸੰਗਰੂਰ ਵਿਖੇ ਸਵਾਈ ਵੈਲੀ।
ਹਾਂ, ਸੰਗਰੂਰ 'ਚ। ਤੇ ਉਹਦੇ ਲਈ ਅਸੀਂ ਨਹੀਂ ਕਹਿੰਦੇ ਆ ਵੀ ਜਿਹੜੀ ਪੈਨਸ਼ਨ ਜਿਨ੍ਹਾਂ ਦੀ ਬੰਦ ਕੀਤੀ 1/1/4 ਤੋਂ, ਇਹਨਾਂ ਨੂੰ ਪੈਨਸ਼ਨ ਵੀ ਸਾਡੇ ਵਾਲੀ ਦਿੱਤੀ ਜਾਵੇ। ਅਤੇ ਨਾਲ ਦੀ ਨਾਲ ਜਿਹੜੇ ਕਿਸਾਨ ਤੇ ਮਜ਼ਦੂਰ ਜਿਹੜੇ ਆਪਣਾ ਸਾਰਾ ਜੀਵਨ ਲਾ ਦਿੰਦੇ ਆ, ਜਦੋਂ ਨਕਾਰਾ ਹੋ ਜਾਂਦੇ ਆ 60 ਸਾਲ ਤੋਂ ਬਾਅਦ ਲਗਭਗ, ਉਹ ਮੁਲਾਜ਼ਮਾਂ ਤੋਂ ਵੀ ਪਹਿਲਾਂ ਨਕਾਰਾ ਹੁੰਦੇ ਆ, ਉਹਨਾਂ ਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਆ। ਤੇ ਤੀਸਰਾ, 3 ਮਾਰਚ ਨੂੰ ਜਿਹੜੇ ਸਾਡੇ ਸਥਾਨਕ ਮੰਤਰੀ ਆ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਵੱਲੋਂ ਅਸੀਂ ਉਹਨਾਂ ਦਾ ਘਰ ਦਾ ਆ ਜਿਹੜਾ ਉਹ ਉੱਥੇ ਮਤਲਬ ਐਕਸ਼ਨ ਕਰ ਰਹੇ ਆ। ਉਹਦੇ 'ਚ ਸਾਡੀਆਂ ਜਿਹੜੀਆਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ ਸਾਂਝੀਆਂ ਮੰਗਾਂ ਆ। ਇੱਕ ਜਿਹੜਾ 5.5 ਸਾਲ ਦਾ ਸਾਡਾ ਏਰੀਅਰ ਪੇ ਕਮਿਸ਼ਨ ਦਾ ਦਿੱਤਾ ਨਹੀਂ, ਉਹਦਾ ਸਵਾਲ ਆ। ਦੂਜਾ, ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੀ ਹੋਇਆ। ਅੱਗੇ ਪੈਨਸ਼ਨਰਾਂ ਦਾ ਤੇ ਮੁਲਾਜ਼ਮਾਂ ਨੂੰ ਸਰਕਾਰ ਇੱਕੋ ਜਿਹਾ ਬੈਨੀਫਿਟ ਦਿੰਦੀ ਸੀਗੀ। ਜਿੱਦਾਂ ਮੁਲਾਜ਼ਮਾਂ ਨੂੰ ਦੀ ਬੇਸਿਕ ਪੇ ਨੂੰ 2.59 ਨਾਲ ਗੁਣਾ ਕਰਕੇ ਉਹਨਾਂ ਦੇ ਵੇਜਸ ਵਧਾਈਆਂ, ਪਰ ਪੈਨਸ਼ਨਰਾਂ ਦੀਆਂ 2.44 ਦੇ ਨਾਲ ਵਧਾਈਆਂ। ਫਰਕ ਪਾਤਾ, ਪਹਿਲੀ ਵਾਰ ਪਾਇਆ ਸੀ, ਕਹਿੰਦੇ ਇਹ ਫਰਕ ਦੂਰ ਕਰੋ। ਜਿਹੜਾ ਉਹ 5.5 ਸਾਲ ਦਾ ਸਾਡਾ ਏਰੀਅਰ ਰੱਖਿਆ ਹੈ, ਉਹਨੂੰ ਤੁਰੰਤ ਰਿਲੀਜ਼ ਕੀਤਾ ਜਾਵੇ। ਸਾਡੇ ਸਾਥੀ ਖੜੇ ਆ, 80 ਸਾਲ ਦੇ ਹੋ ਗਏ ਆ ਤੇ ਇਹਨਾਂ ਨੂੰ ਵੀ ਨਹੀਂ ਏਰੀਅਰ ਦੇ ਰਹੇ। ਅਸੀਂ ਕਹਿੰਦੇ ਹੌਲੀ ਹੌਲੀ ਦਿਓ, 5-5 ਸਾਲ ਦਾ ਕਰਕੇ ਦਿਓ, ਕਰੋ ਤਾਂ ਸਹੀ ਸ਼ੁਰੂ। ਤੀਸਰਾ, ਜਿਹੜਾ ਡੀਏ ਆ, ਉਹ ਸਾਨੂੰ ਸਮੇਂ ਸਿਰ ਨਹੀਂ ਦਿੱਤਾ ਜਾਂਦਾ, ਜਦ ਕਿ ਜਿਹੜੇ ਸਾਡੇ ਅਫਸਰ ਆ, ਉਹਨਾਂ ਨੂੰ ਜਦੋਂ ਉਹਨਾਂ ਲਈ ਚਿੱਠੀ ਕੱਢ ਦਿੱਤੀ ਆ, ਅਫਸਰਾਂ ਲਈ ਵੀ ਤੇ ਜਿਹੜੇ ਜੁਡੀਸ਼ੀਅਲ ਦਫ਼ਤਰਾਂ 'ਚ ਕੰਮ ਕਰਦੇ ਆ ਉਹਨਾਂ ਲਈ ਵੀ, ਕਿ ਜਦੋਂ ਕੇਂਦਰ ਦਾ ਡੀਏ ਹੋਊਗਾ ਉਸੇ ਵੇਲੇ ਉਹ ਲਾਗੂ ਹੋ ਜਾਊਗਾ, ਨਵੀਂ ਚਿੱਠੀ ਦੀ ਲੋੜ ਨਹੀਂ। ਅਸੀਂ ਕਹਿੰਦੇ ਸਾਰੇ ਮੁਲਾਜ਼ਮਾਂ ਲਈ ਉਹ ਚਿੱਠੀ ਲਾਗੂ ਹੋਣੀ ਚਾਹੀਦੀ ਹੈ ਜਿਹੜੀ ਜੁਡੀਸ਼ੀਅਲ ਸਟਾਫ ਲਈ ਹੋ ਰਹੀ ਆ, ਜਿਹੜੀ ਆਈਏਐਸ, ਪੀਸੀਐਸ, ਆਈਐਸਐਸ ਅਫਸਰਾਂ ਲਈ ਹੋ ਰਹੀ ਆ। ਇਹ ਡੀਏ ਸਾਡਾ ਇੱਦਾਂ ਨਹੀਂ ਹੈ ਵੀ ਸਾਡੇ ਤੇ ਕੋਈ ਅਹਿਸਾਨ ਆ, ਸਾਡਾ ਹੱਕ ਆ, ਕਿਉਂਕਿ ਜਦੋਂ ਕੀਮਤਾਂ ਵੱਧਦੀਆਂ, 6 ਮਹੀਨਿਆਂ ਬਾਅਦ ਉਹਨੂੰ ਵਿਚਾਰ ਕੇ ਸਾਡਾ ਥੋੜ੍ਹਾ ਜਿਹਾ ਉਹਦੇ ਚੋਂ ਹਿੱਸਾ 75% ਨਿਊਟਰਲਾਈਜੇਸ਼ਨ ਕਰਦੇ ਆ ਤੇ ਸਾਨੂੰ ਦਿੱਤਾ ਉਹ ਵੀ ਨਹੀਂ ਜਾ ਰਿਹਾ। ਇਹ ਜਿਹੜੀਆਂ ਹੈਗੀਆਂ ਤਿੰਨ ਸਾਡੇ ਮੇਨ ਐਕਸ਼ਨ ਆ, ਉਹਦੇ ਲਈ ਅਸੀਂ ਅੱਜ ਵਿਚਾਰਾਂ ਕੀਤੀਆਂ ਕਿ ਕਿੱਦਾਂ ਕਿੱਦਾਂ ਇਹਨਾਂ 'ਚ ਸ਼ਾਮਲ ਹੋਣਾ।
ਤੇ ਅਸੀਂ ਸਾਰਿਆਂ ਨੂੰ, ਮਤਲਬ ਤੁਸੀਂ ਵੀ ਮੁਲਾਜ਼ਮ ਹੋ, ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਯੁੱਧ ਦੇ ਵਿੱਚ ਤੁਸੀਂ ਵੀ ਸ਼ਾਮਲ ਹੋਵੋ। ਹੋਰ ਆ ਜਿਹੜੇ ਦੁਕਾਨਦਾਰ, ਸਾਰਿਆਂ ਨੂੰ ਅਸੀਂ ਕਹਿ ਰਹੇ ਹਾਂ, ਕਿਉਂਕਿ ਛੋਟਾ ਦੁਕਾਨਦਾਰ, ਛੋਟਾ ਕਿਸਾਨ, ਛੋਟਾ ਮੁਲਾਜ਼ਮ ਸਾਰੇ ਪੀੜਤ ਆ ਇਸ ਵੇਲੇ, ਤੇ ਉਹਦੇ ਵਿਰੋਧ ਦੇ ਵਿੱਚ ਅਸੀਂ ਲਹਿਰ ਖੜੀ ਕਰਨ ਦਾ ਯਤਨ ਕਰਦੇ ਹਾਂ। ਬੁੱਢੇ ਬਾਬੇ ਵੀ, ਬੁੱਢਾ ਬ੍ਰਿਗੇਡ ਵੀ, ਅਸੀਂ ਮਤਲਬ ਜਿੰਨੇ ਕੁ ਜੋਗੇ ਹੈਗੇ ਆ ਉਨੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿੰਨਾ ਚਿਰ ਜੀਣਾ ਬੰਦੇ ਨੂੰ ਯਤਨ ਕਰਨੇ ਚਾਹੀਦੇ ਆ। ਤੇ ਧੰਨਵਾਦ ਤੁਹਾਡਾ ਜੀ, ਸਾਡੀ ਜਿਹੜੀ ਆ ਤੁਸੀਂ ਉਹਨੂੰ।